ਸਾਂਗਣੇ ਵਿੱਚ ਡਿੱਗਾ ਹੀ ਉਹ ਡਰਾਉਂ ਤੇ ਉਥੇ ਕਿੰਨੀ ਪਹਿਲੀ ਵਿੱਚ ਡਿੱਗਾ ਤੇ ਉਹ ਕਹਿੰਦੇ ਸਾਡਾ ਤੇ ਉਹਨਾਂ ਜਿਹੜਾ ਅੰਬਲੀਆਂ ਨੇ ਕਹਿੰਦੇ ਕਿ ਉਹਨਾਂ ਨੇ ਨਾ ਕੁਆੜੀਆਂ ਦੇਤਾ ਹੈ ਜਿਹੜਾ ਬੰਦਾ ਅੰਬਲੀ ਆ ਉਹਦੇ ਭਾਦਾ ਤੇ ਲੋਹਾ ਹੀ ਉਹਨੇ ਲੋਹੇ ਦੇ ਭਾਅ ਚੁੱਕ ਕੇ ਵੇਚ ਕੇ ਕੁਆੜੀ ਨੂੰ ਵੇਚ ਹੀ ਦੇਣਾ ਅੱਲਾ ਜਿਹੜਾ ਅਗਰੇ ਪਤਾ ਕਰਾਤਾ ਗੁਰੂ ਦੇ ਜੰਗ ਦਾ ਮਾਹੌਲ ਹੈ ਤਣਾਅਪੂਰਨ ਮਾਹੌਲ ਹੈ ਪਰ ਅਟਾਰੀ ਦੇ ਇੱਕ ਪਿੰਡ ਦੇ ਵਿੱਚ ਮੈਂ ਇੱਥੇ ਆਇਆ ਹਾਂ ਇੱਥੋਂ ਦੀਆਂ ਗੱਲਾਂ ਸੁਣ ਕੇ ਜਿਹੜਾ ਪੰਜਾਬੀਆਂ ਦਾ ਜਿਹੜਾ ਖੁੱਲਾ ਦਿਲ ਹੁੰਦਾ ਹੈ ਪੰਜਾਬੀਆਂ ਦਾ ਜਿਹੜਾ ਇੱਕ ਤਰ੍ਹਾਂ ਦਾ ਵੱਖਰੀ ਕਿਸਮ ਦਾ ਅੰਦਾਜ਼ ਹੁੰਦਾ ਹੈ ਉਹ ਵੇਖਣ ਨੂੰ ਇੱਥੇ ਮਿਲਿਆ ਤੇ ਉਹ ਤੁਹਾਡੇ ਨਾਲ ਸਾਂਝਾ ਜ਼ਰੂਰ ਕਰਾਂਗਾ ਬਹੁਤ ਮਜ਼ੇਦਾਰ ਗੱਲ ਹੈ ਤੇ ਪਤਾ ਲੱਗਾ ਜੀ ਕਿ ਇੱਥੇ ਪਹਿਲਾਂ ਪਹਿਲਾਂ ਵੀ ਇੱਕ ਡਰੋਨ ਡਿੱਗਾ ਸੀਗਾ ਉਹਨੂੰ ਚਾਚੇ ਨੂੰ ਕਰ ਨਹੀਂ ਚਾਚੇ ਨੂੰ ਪੁੱਛ ਲੈਨੇ ਤੁਸੀਂ ਨਹੀਂ ਹੁਣੇ ਦੱਸੀ ਸੀ ਗੱਲ ਜਿਹੜੀ ਉਹ ਮੈਂ ਸੁਣ ਚਾਹਿਆ ਕਿ ਸਾਂਗਣੇ ਵੀ ਡਿੱਗਾ ਸੀ ਉਹ ਡਰਾਉਂ ਤੇ ਉਥੇ ਕਿੰਨੀ ਪਹਿਲੀ ਵਿੱਚ ਡਿੱਗਾ ਤੇ ਉਹ ਕਹਿੰਦੇ ਸਾਡਾ ਹੈ ਤੇ ਉਹਨਾਂ ਚੰਨ ਅਮਲੀਆਂ ਨੇ ਕਹਿੰਦੇ ਕਿ ਉਹਨਾਂ ਨੇ ਨਾ ਕਵਾੜੀਆਂ ਦੇਤਾ ਹੈ ਅਮਲੀਆਂ ਨੇ ਚੁੱਕ ਕੇ ਕਵਾੜੀਆਂ ਵੇਚਤਾ ਸੁਣ ਚਾਹਿਆ ਗੱਲ ਇਥੇ ਦਿਆ ਇਸੇਰੇ ਕੋਲ ਨਾਲ ਗੱਲਾਂ ਕਰਨ ਬੰਦਾ ਅੱਛਾ ਉਹ ਇਹ ਤਾਂ ਨਾ ਸੰਜੀ ਕੀਤੀ ਉਹਨੂੰ ਵੀ ਇਥੇ ਸੁਣਿਆ ਹੈ ਕਿਸੇ ਕੋਈ ਬੰਦਾ ਸੀ ਪਹਿਲੀ ਜੀ ਡਿੱਗਿਆ ਸੀ ਅੱਛਾ ਤੇ ਪਹਿਲੀ ਵਾਲੇ ਨੇ ਕਹਿੰਦੇ ਸਾਡਾ ਹੈ ਇਸੇ ਗੱਲ ਦਾ ਟਿਕੜਾ ਕਰਾ ਕਰਤਾ ਕਰਾਤਾ ਗੱਲ ਜੀ ਦੇ ਨੇ ਤਾਂ ਹੁੰਦਾ ਜੀ ਅਮਲੀ ਚੋਕ ਕੇ ਵੇਚ ਦੇਣ ਡਰੋਨ ਆਏ ਤੇ ਅਮਲੀ ਚੋਕ ਕੇ ਵੇਚ ਦੇਣ ਇਹ ਵੇਖੋ ਜੀ ਗੱਲ ਇਹ ਆ ਕੋ ਪਤਾ ਨਹੀਂ ਲੱਗਦਾ ਉਹਨਾਂ ਦੇ ਭਾ ਦਾ ਤੇ ਲੋਹਾ ਹੀ ਆ ਹਾਂ ਇਹ ਗੱਲ ਸਰਕਾਰ ਵਾਸਤੇ ਆਣਾ ਸਰਕਾਰ ਦੇ ਜਿਹੜੇ ਮਿਨਿਸ਼ਨ ਖਾਨਾ ਜਾਂ ਕੋਈ ਵੀ ਡਰੋਨ ਵਗੈਰਾ ਚੀਜ਼ੇ ਤੇ ਉਹ ਹੀ ਮੁੱਲ ਦੱਸ ਸਕਦੇ ਆ ਵੀ ਇਹਦੀ ਕੀ ਕੀਮਤ ਆ ਤੇ ਜਿਹੜਾ ਬੰਦਾ ਅਮਲੀ ਆ ਉਹਦੇ ਭਾ ਦਾ ਤੇ ਲੋਹਾ ਹੀ ਆ ਉਹਨੇ ਲੋਹੇ ਦੇ ਭਾ ਚੋਕ ਕੇ ਵੇਚ ਕੇ ਕੁਆੜੀ ਨੂੰ ਵੇਚ ਹੀ ਦੇਣਾ ਉਹ ਇਹ ਗੱਲ ਹੋਈ ਆ ਨਹੀਂ ਫਿਰ ਪਹਿਲੀ ਵਾਲੇ ਕੀ ਕਹਿੰਦੇ ਕਹਿੰਦੇ ਕਿ ਸਾਡਾ ਕੋਈ ਇਦਾਂ ਦਾ ਝਗੜਾ ਜਨ ਪਾਗਰੇ ਕੋਈ ਜਿਹਦੇ ਪਰ ਜਾ ਕਰਾਇਆ ਜੁਤੀ ਦੇ ਰਾਈ ਤੇ ਗੱਲਾਂ ਕਰਦਾ ਹੈ ਸੋ ਤੁਸੀਂ ਦੇਖੋ ਕਿੰਨੀ ਮਜ਼ੇਦਾਰ ਗੱਲ ਆ ਪੰਜਾਬੀ ਇੰਨੇ ਜੀਤਦਾਰ ਹੁੰਦੇ ਆ ਹਨਾ ਖਾਸ ਤੌਰ ਤੇ ਅਮਲੀ ਇੰਨੀਆਂ ਸਟੋਰੀਆਂ ਜਿਹੜੀਆਂ ਨੇ ਉਹ ਤਾਂ ਬੜੀਆਂ ਪੁਰਾਣੀਆਂ ਨੇ ਹੁਣ ਭਾਵੇਂ ਪੰਜਾਬ ਚ ਨਸ਼ਾ ਪੱਤਾ ਹੈਗਾ ਪਰ ਉਹ ਜਿਹੜੇ ਅਮਲੀ ਉਹ ਨਹੀਂ ਲੱਭਣੇ ਹੁਣ ਦੁਬਾਰਾ ਜਿਹੜੇ ਕਿ ਪੰਜਾਬ ਦੇ ਸੱਭਿਆਚਾਰ ਦਾ ਵੀ ਹਿੱਸਾ ਬਣ ਚੁੱਕੇ ਨੇ ਔਰ ਉਹ ਚੀਜ਼ਾਂ ਜਿਹੜੀਆਂ ਨੇ ਉਹ ਇਸ ਪਿੰਡ ਦੇ ਵਿੱਚ ਆ ਕੇ ਪਤਾ ਲੱਗਾ ਕਿ ਡਰੋਨ ਡਿੱਗਿਆ ਡਰੋਨ ਡਿੱਗ ਗਿਆ ਤੇ ਅਮਲੀਆ ਨੇ ਚੁੱਕ ਕੇ ਉਹਨੂੰ ਕੁਆੜੀਆਂ ਨੂੰ ਵੇਚਤਾ ਤੇ ਉਸ ਤੋਂ ਬਾਅਦ ਪਹਿਲੀ ਦਾ ਪਹਿਲੀ ਵਾਲਿਆਂ ਦਾ ਤੇ ਅਮਲੀਆ ਦਾ ਆਪਸ ਦੇ ਵਿੱਚ ਝਗੜਾ ਪੈ ਗਿਆ ਪਰਚੋ ਪਰਚੀ ਹੋ ਗਏ ਇਹ ਕਹਾਣੀ ਵੀ ਬੜੀ ਜਿਹੜੀ ਮਜ਼ੇਦਾਰ ਹੈ ਇਹਨੂੰ ਅੱਗੇ ਸ਼ੇਅਰ ਕਰੋ ਔਰ ਜੀਵदार ਪੰਜਾਬੀਆਂ ਵਾਸਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਪਤਾ ਲੱਗੇ ਕਿ ਪੰਜਾਬੀ ਕਿੱਦਾਂ ਦੇ ਹੁੰਦੇ ਆ ਬਹੁਤ ਬਹੁਤ ਧੰਨਵਾਦ ਜੀ